ਥੋੜ੍ਹੀ ਥੋੜ੍ਹੀ ਧੁੱਪਾਂ ਵੀ ਹੋਣ ਲੱਗ ਗਈ ਆ, ਸੂਰਜ ਨਿਕਲ ਗਿਆ। ਜਿੱਦੇ ਆਪਾਂ ਸਵੇਰ ਤੋਂ ਘਰ ਤੇ ਤੁਰੇ ਆ ਨਾ। ਆਹ ਲੈ ਚੈੱਕ ਕਰੋ ਇੱਧਰ, ਆਹ ਜਿਹੜੀ ਨੀਚੇ ਸਿੰਗਲ ਰਸਤਾ ਹੈ ਨਾ, ਆਹ ਰਸਤੇ ਨੂੰ ਆਪਾਂ ਆ ਰਹੇ ਹਾਂ। ਕਸੌਲੀ ਹਲੇ ਪਹੁੰਚੇ ਵੀ ਨਹੀਂ ਹੈਗੇ ਤੇ ਜਾਮ ਮਿਲ ਗਿਆ। ਆਹ ਆ ਗਿਆ ਟਰੱਕ। ਲੋ ਵੀ ਜਾਮ ਗਿਆ ਖੁੱਲ੍ਹ ਤੇ ਆਪਾਂ ਵੀ ਤੁਰੀਏ। ਆਹ ਦੇਖੋ ਕਿੰਨਾ ਸੋਹਣਾ ਵਿਊ ਬਣਦਾ ਬਾਈ ਇੱਧਰ ਨੂੰ। ਲੋ ਜੀ, ਆਹ ਲਾਸਟ ਰਹਿ ਗਿਆ ਜਿਹੜੇ ਇਹਨਾਂ ਨੇ। ਕੁਲਵੀਰ ਤਾਂ ਗਿਆ ਥੱਕ ਟਰੈਕ ਕਰਕੇ। ਇਹ ਹੈ ਜੀ ਉਹ ਚਰਚ ਜਿਹੜੀ ਬਣੀ ਹੋਈ ਹੈ। ਫੋਟੋ ਖਿੱਚਣੀ ਤੇ ਵੀਡੀਓ ਬਣਾਉਣ ਦੀ ਪਰਮਿਸ਼ਨ ਮਿਲ ਗਈ ਹੈ ਤੇ ਆਜੋ ਅੰਦਰ ਆਪਾਂ ਦੇਖਦੇ ਹਾਂ। ਸਵਾਗਤ ਹੈ ਤੁਹਾਡਾ ਅੱਜ ਦੀ ਇੱਕ ਹੋਰ ਵੀਡੀਓ ਦੇ ਵਿੱਚ। ਅੱਜ ਆਪਾਂ ਚੱਲੇ ਆ ਕਸੌਲੀ ਤੇ ਅੱਜ ਦਿਨ ਹੈਗਾ ਆ ਸ਼ਨੀਵਾਰ। ਸ਼ਨੀਵਾਰ ਨੂੰ ਛੁੱਟੀ ਹੋਣ ਕਰਕੇ ਆਪਾਂ ਸੋਚਿਆ ਚਲੋ ਘੁੰਮਣ ਚੱਲਦੇ ਆ ਤੇ ਨਾਲ ਆਪਣੇ ਹੈਗਾ ਆ ਕੁਲਵੀਰ। ਆਪਾਂ ਇਸ ਟਾਈਮ ਪੰਜੌਰ ਤੋਂ 5 ਕਿਲੋਮੀਟਰ ਅੱਗੇ ਆ ਕੇ ਖੜ੍ਹੇ ਆ ਤੇ ਜਮਾਂ ਜਿਉਂ ਜਿਉਂ ਆਪਾਂ ਅੱਗੇ ਨੂੰ ਵਧ ਰਹੇ ਆ ਨਾ, ਤੇ ਪਹਾੜ ਆਪਣੇ ਨੇੜੇ ਆਉਂਦੇ ਜਾਂਦੇ ਆ ਤੇ ਠੰਡ ਥੋੜ੍ਹੀ ਥੋੜ੍ਹੀ ਹੈਗੀ ਆ, ਮੌਸਮ ਸਾਫ਼ ਨਹੀਂ ਹੈਗਾ। ਤੇ ਅੱਗੇ ਅੱਗੇ ਜਾ ਕੇ ਦੇਖਦੇ ਆ ਕਿਆ ਮਾਹੌਲ ਚਾਲ ਬਣਦਾ। ਇਹ ਏਰੀਆ ਜਿੰਨਾ ਪੈਂਦਾ ਹੁਣ ਤੱਕ ਹਰਿਆਣੇ ਦਾ ਏਰੀਆ ਪੈਂਦਾ ਤਾ। ਪਿੱਛੇ ਠੇਕਾ ਲੰਘਿਆ, ਹਰਿਆਣੇ ਦਾ ਆਖਰੀ ਠੇਕਾ, ਤੇ ਹੁਣ ਆਪਾਂ ਹਿਮਾਚਲ 'ਚ ਐਂਟਰ ਕਰ ਗਏ ਆ। ਤੇ ਸਾਹਮਣੇ ਤੁਸੀਂ ਆਹ ਜਿਹੜਾ ਦਰਵਾਜ਼ਾ ਜਿਹਾ ਬਣਿਆ ਹੋਇਆ ਦੇਖ ਰਹੇ ਹੋ, ਇਹ ਹੈ ਹਿਮਾਚਲ ਦੀ ਐਂਟਰੀ ਦੀ ਨਿਸ਼ਾਨੀ ਕਿ ਹਿਮਾਚਲ ਪ੍ਰਦੇਸ਼ ਮੇਂ ਆਪਕਾ ਸਵਾਗਤ ਹੈ। ਤੇ ਜਿੱਦਾਂ ਹੀ ਹਿਮਾਚਲ 'ਚ ਆਪਾਂ ਐਂਟਰ ਕਰਿਆ ਨਾ, ਤੇ ਆਪਣੇ ਪਹਾੜ ਮੱਥੇ ਲੱਗੇ ਆ। ਸ਼ਿਮਲਾ ਵੀ ਉਰੇ ਤੋਂ, ਸ਼ਿਮਲੇ ਨੂੰ ਵੀ ਆਹੀ ਰਾਹ ਜਾਂਦਾ, ਸ਼ਿਮਲੇ ਨੂੰ ਦੂਜਾ ਰਾਹ ਵੀ ਜਾਂਦਾ ਕਿ ਜਿਹੜਾ ਕਾਲਕਾ ਨੂੰ ਹੋ ਕੇ ਜਾਂਦਾ ਆ। ਆਪਾਂ ਜਿਸ ਜਗ੍ਹਾ ਤੇ ਆਪਾਂ ਇਸ ਟਾਈਮ ਖੜ੍ਹੇ ਆ ਨਾ, ਇਹ ਕਸੌਲੀ ਨੂੰ ਰਸਤਾ ਕੱਟਦਾ ਹੈ, ਇਹ ਸਿੰਗਲ ਰੋਡ ਆ ਦੇਖੋ। ਤੇ ਪਿੱਛੇ ਜਿਹੜਾ ਤੁਸੀਂ ਦੇਖ ਰਹੇ, ਇਹ ਸਾਰਾ ਹੈਗਾ ਮੇਰੇ ਡਬਲ ਰੋਡ। ਤੇ ਇਹ ਸਿੱਧਾ ਨਿਕਲ ਜਾਂਦਾ ਸ਼ਿਮਲੇ ਨੂੰ, ਤੇ ਆ ਜਿਹੜਾ ਸਿੰਗਲ ਰਸਤਾ ਕੱਟਦਾ, ਇਹ ਕੱਟ ਜਾਂਦਾ ਹੈ ਕਸੌਲੀ ਨੂੰ। ਤੇ ਤੁਹਾਨੂੰ ਇੱਕ ਵਿਊ ਦਿਖਾਉਂਦੇ ਆ। ਅਗਰ ਤੁਸੀਂ ਥੋੜ੍ਹਾ ਜਿਹਾ ਹੋਰ ਬੜਾ ਕਰਕੇ ਦੇਖੇ ਨਾ, ਤਾਂ ਕੁਛ ਇਹ ਐਵੇਂ ਦਾ ਲੱਗਦਾ। ਦੇਖੋ, ਆਉਂਦਾ ਨਜ਼ਾਰਾ ਦੇਖਣੇ 'ਚ ਨਾ। ਮੋਬਾਈਲ ਦੀ ਗੱਲ ਕੁਛ ਹੋਰ ਹੁੰਦੀ ਹੈ ਤੇ ਅਗਰ ਬੰਦਾ ਸਾਹਮਣੇ ਲਾਈਵ ਆਪਣੀ ਅੱਖਾਂ ਨਾਲ ਦੇਖੇ ਨਾ, ਤਾਂ ਹੋਰ ਵੀ ਵਧੀਆ ਨਜ਼ਾਰਾ ਬਣਦਾ ਆ। ਤੇ ਆਹ ਹੈ ਉਹ ਸਿੰਗਲ ਰਸਤਾ ਜਿਹੜਾ ਕਸੌਲੀ ਨੂੰ ਜਾਂਦਾ ਆ। ਤੇ ਹੁਣ ਆਪਾਂ ਡਬਲ ਰੋਡ ਤੋਂ ਹਟ ਗਏ ਆ ਤੇ ਹੁਣ ਆਪਾਂ ਸਿੰਗਲ ਰਸਤੇ ਜਾਵਾਂਗੇ। ਥੋੜ੍ਹੀ ਥੋੜ੍ਹੀ ਧੁੱਪਾਂ ਵੀ ਹੋਣ ਲੱਗ ਗਈ ਆ, ਸੂਰਜ ਨਿਕਲ ਗਿਆ। ਜਿੱਦੇ ਆਪਾਂ ਸਵੇਰ ਤੋਂ ਘਰ ਤੇ ਤੁਰੇ ਆ ਨਾ, ਮੈਂ ਕਿਹਾ ਜੀ ਠੰਡ ਇੱਧਰ ਨੂੰ ਹੈਗੀ ਥੋੜ੍ਹੀ ਥੋੜ੍ਹੀ। ਸਵੇਰੇ ਆਪਾਂ ਜਿੱਦੇ ਘਰ ਤੇ ਤੁਰੇ ਆ ਤੇ ਸੂਰਜ ਵੀ ਨਹੀਂ ਨਿਕਲਿਆ ਸੀਗਾ, ਤੇ ਹੁਣ ਸਾਹਮਣੇ ਦੇਖੋ ਸੂਰਜ ਦੇਵਤਾ ਨੇ ਵੀ ਦਰਸ਼ਨ ਦਿੱਤੇ ਆ। ਤੇ ਜਿੱਦੇ ਨਾ ਆਪਾਂ ਮੇਨ ਹਾਈਵੇ ਤੋਂ ਹਟ ਕੇ ਆ ਕਸੌਲੀ ਵਾਲੇ ਸਿੰਗਲ ਰੋਡ ਤੇ ਚੜ੍ਹੇ ਆ ਨਾ, ਚੜ੍ਹਾਈ ਬਹੁਤ ਆਉਂਦੀ ਇੱਧਰ ਨੂੰ ਯਾਰ।
ਹੈਗਾ ਤਾਂ ਸਿੰਗਲ ਰਸਤਾ, ਪਰ ਹਾਈਟ ਵੀ ਕਾਫੀ ਜ਼ਿਆਦਾ ਹੈ। ਤੇ ਆਹ ਲੈ ਚੈੱਕ ਕਰੋ ਇੱਧਰ, ਆਹ ਜਿਹੜੇ ਨੀਚੇ ਸਿੰਗਲ ਰਸਤਾ ਹੈ ਨਾ, ਆਹ ਰਸਤੇ ਨੂੰ ਆਪਾਂ ਆ ਰਹੇ ਹਾਂ। ਤੇ ਹਲੇ ਵੀ ਉਰੇ 5 ਕਿਲੋਮੀਟਰ ਹੋਰ ਪਿਆ ਕਸੌਲੀ। ਤੇ ਰਾਤ ਆਪਾਂ ਵੀਡੀਓ ਹੀ ਦੇਖੀ ਤੀ, ਵੀਡੀਓ ਦੇਖ ਕੇ ਆਪਾਂ ਵੀ ਮੂੰਹ ਚੱਕ ਕੇ ਆ ਗਏ ਇੱਧਰ ਨੂੰ। ਮੋਟਰਸਾਈਕਲ ਖੈਰ ਸਹੀ ਹੈ, ਇਹ ਦਬਿਆ ਦੁਬਿਆ ਨਹੀਂ ਹੈਗਾ, ਇਹ ਵੀ ਖਿੱਚਿਆ ਤੁਰੀ ਜਾਂਦਾ ਆ, ਕੋਈ ਦਿੱਕਤ ਨਹੀਂ। ਬਾਕੀ ਗੱਡੀਆਂ ਗੁੱਡੀਆਂ ਬਹੁਤ ਆ ਰਹੀਆਂ ਉਰੇ, ਕਿਉਂਕਿ ਟੂਰਿਸਟ ਪਲੇਸ ਹੋਣ ਕਰਕੇ ਨਾ ਨੇੜੇ ਆਹੀ ਲੱਗਦਾ ਹੈ ਚੰਡੀਗੜ੍ਹ ਦੇ ਜ਼ਿਆਦਾ, ਤਾਂ ਕਰਕੇ ਲੋਕ ਇੱਧਰ ਨੂੰ ਜ਼ਿਆਦਾ ਆਉਂਦੇ ਆ। ਤੇ ਸਾਹਮਣੇ ਇੱਕ ਟੈਂਪਲ ਦਿਖਦਾ ਸਾਹਮਣੇ ਕੋਈ, ਉੱਥੇ ਵੀ ਦੇਖਾਂਗੇ, ਦੇਖਣ 'ਚ ਤਾਂ ਕਾਫੀ ਸੋਹਣਾ ਆ, ਜਾ ਕੇ ਦੇਖਾਂਗੇ ਕਿਆ ਮਾਹੌਲ ਚਾਲ ਹੈ। ਤੇ ਬਾਕੀ ਬਾਈ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਚੰਗੀ ਲੱਗੀ ਤਾਂ ਕਮੈਂਟ ਜ਼ਰੂਰ ਕਰਿਓ, ਠੀਕ ਹੈ, ਤਾਂ ਜੋ ਆਪਾਂ ਨੂੰ ਹੋਰ ਹੌਸਲਾ ਮਿਲਦਾ ਰਹੇ। ਤੇ ਬਾਕੀ ਕੁਲਵੀਰ ਆਪਣੇ ਨਾਲ ਹੈ ਤੇ ਇਹਨੇ ਵੀ ਆਪਣਾ ਵਲੌਗ ਦਾ ਕੰਮ ਸਟਾਰਟ ਕਰਿਆ ਵਾ। ਹੱਸਦਾ ਦੇਖ ਲੈ।
ਤੇ ਹੱਸਣਾ ਹੀ ਹੈ। ਘੜੀ ਕਦੋਂ ਕੁਲਵੀਰ ਆਪਣੇ ਨਾਲ ਆਏ ਨੇ, ਠੀਕ ਹੈ।
ਤੇ ਮੈਨੂੰ
ਤੇ ਮਾਮਾ ਹੁਣ ਐਨੀ ਦੂਰ ਇਹ ਹੱਸ ਵੀ ਨਹੀਂ ਸਕਦੇ।
ਯਾਰ ਇਹ ਨਾ ਹੱਸਦਾ ਬਹੁਤ ਹੈ ਵਲੌਗ ਬਣਾਉਣ ਲੱਗੇ। ਹਾਂ ਦੇਖ ਲੈ।
ਤੇ ਮਾੜੀ ਗੱਲ ਹੈ।
ਨਹੀਂ, ਹੱਸਣਾ ਚਾਹੀਦਾ ਆ।
ਹਾਂ।
ਕਸੌਲੀ ਹਲੇ ਪਹੁੰਚੇ ਵੀ ਨਹੀਂ ਹੈਗੇ ਤੇ ਜਾਮ ਮਿਲ ਗਿਆ। ਆ ਗਿਆ ਟਰੱਕ, ਇਹਨੇ ਪਤੰਦਰ ਨੇ ਜਾਮ ਲਾਇਆ ਪਿਆ ਤਾ ਸਾਰੇ ਪਾਸੇ। ਲੋ ਵੀ ਜਾਮ ਗਿਆ ਖੁੱਲ ਤੇ ਆਪਾਂ ਵੀ ਤੁਰੀਏ, ਗੱਡੀਆਂ ਲੱਗ ਗਈਆਂ ਤੁਰਨ ਹਨਾ। ਜਾਮ ਲੱਗਿਆ ਵਾ ਯਾਰ ਇੱਕ ਪਾਸੇ, ਪਤਾ ਨਹੀਂ ਕਿੰਨਾ ਕੁ ਟਾਈਮ ਲੱਗੂਗਾ। ਪਹੁੰਚ ਤਾਂ ਆਪਾਂ ਗਏ। ਇੱਕ ਸਾਡੇ ਸਾਹਮਣੇ ਟਰੱਕ ਹੈ, ਟਰੱਕ ਨੇ ਜਾਮ ਲਾਇਆ ਵਾ। ਸ਼ਾਨ ਹੈ ਪੈਪਸੂ ਹੈ PRTC। ਸੂਰਜਮੁਖੀ ਲੱਗਦਾ ਨਾ ਬਾਈ, ਜੇ ਕਿਸੇ ਨੂੰ ਪਤਾ ਹੋਇਆ ਤਾਂ ਜ਼ਰੂਰ ਦੱਸਿਓ। ਛੋਟੇ ਛੋਟੇ ਫੁੱਲ ਹੈ ਇਹ, ਪਤਾ ਨਹੀਂ ਸੂਰਜਮੁਖੀ ਹੈ, ਪਤਾ ਨਹੀਂ ਕਿਆ ਹੈ, ਪਰ ਇਹ ਦੇਖਣੇ 'ਚ ਤਾਂ ਸੂਰਜਮੁਖੀ ਦੇ ਫੁੱਲ ਵਰਗਾ ਲੱਗੀ ਜਾਂਦੇ ਆ। ਡੰਡਾ ਜਿਹਾ ਵੀ ਸੇਮ ਕਹਾਣੀ ਕੁਲਵੀਰ ਦੇ ਐਵੇਂ ਲੱਗਦਾ ਆ, ਪਰ ਫੁੱਲ ਬਹੁਤ ਛੋਟਾ ਆ, ਮੱਖੀਆਂ ਵੀ ਬਹਿੰਦੀਆਂ ਉੱਪਰ। ਜੇ ਕਿਸੇ ਨੂੰ ਪਤਾ ਹੈ ਤਾਂ ਜ਼ਰੂਰ ਦੱਸਿਓ। ਇਸ ਟਾਈਮ ਆਪਾਂ ਖੜੇ ਆ ਹਿਮਾਚਲ ਕਸੌਲੀ ਤੇ 3 ਕਿਲੋਮੀਟਰ ਪਹਿਲਾਂ ਕੋਈ ਸ਼ਹਿਰ ਹੈ, ਗਾਉਂ ਜਾਂਦਾ ਹੈ ਖੜਕਲ ਕਰਕੇ, ਉੱਥੇ ਲੱਗਿਆ ਵਾ ਇਹ ਪੌਦਾ ਜਿਹਾ। ਜੇ ਕਿਸੇ ਨੂੰ ਪਤਾ ਹੋਇਆ ਤਾਂ ਜ਼ਰੂਰ ਦੱਸਿਓ ਯਾਰ ਨਾ। ਲੈ ਵੀ ਬੜੀ ਮੁਸ਼ਕਿਲ ਨਾਲ ਜਾਮ ਚੋਂ ਨਿਕਲੇ ਯਾਰ ਆਪਾਂ। ਜਾਮ ਪਿੱਛੇ ਬਹੁਤ ਆ ਯਾਰ, ਸਿੰਗਲ ਰਸਤਾ ਹੋਣ ਕਰਕੇ ਪਿੱਛੇ ਇੱਕ ਬੱਸ ਖਰਾਬ ਹੋਈ ਵੀ ਤੀ, ਉਹਦੇ ਕਰਕੇ ਜਾਮ ਲੱਗਿਆ ਹੋਇਆ ਤਾ। ਚਲੋ ਹੁਣ ਜਾਮ ਖੁੱਲ ਗਿਆ ਤੇ ਪਹੁੰਚਦੇ ਹਾਂ ਆਪਣੀ ਮੰਜ਼ਿਲ ਤੇ।
ਛੁੱਟੀ ਹੋਈ ਹੈ। ਨਹੀਂ ਨਹੀਂ, ਛੁੱਟੀ ਛਾਟੀ ਘੱਟ ਇਹਦਾ ਕੋਈ ਜ਼ਿਆਦਾ। ਕਹਿੰਦੇ ਗੱਭਰੂ ਉਹ ਟਾਵਰ 'ਤੇ ਪਹੁੰਚ ਗਏ, ਜਿਹੜਾ ਆਪਣੇ ਪਿੰਡ ਤੇ ਦਿਖਦਾ ਹੁੰਦਾ ਆ।
ਦਿਖਾ ਦੇ ਕਿ ਆਦਤ ਹੈ ਰੌਂਗ ਸਾਈਡ ਜਾਮ ਲਾਉਣ ਦੀ।
ਹਾਂ, ਆਹ ਚੰਡੀਗੜ੍ਹ ਨੰਬਰ ਬਾਈ ਨੇ ਜਾਮ ਲਵਾਤਾ, ਦੇਖ ਲੈ। ਹੁਣ ਬਹਿ ਕੇ ਆਉਂਦਾ ਆ। ਇਹ ਮਾੜੀ ਮੋਟੀ ਸਬਰ ਨਹੀਂ ਕਰਦੇ ਹੈਗੇ। ਰਸਤਾ ਆ ਕੇ ਨਾ ਆਪਾਂ ਇਹ ਅੰਦਰ ਮੋਟਰਸਾਈਕਲ ਲਾਤਾ। ਮੋਟਰਸਾਈਕਲ ਉਰੇ ਇਸ ਤੋਂ ਅੱਗੇ ਨਹੀਂ ਜਾਂਦੇ, ਕਹਿੰਦੇ ਆਰਮੀ ਦਾ ਏਰੀਆ ਇਹ। ਉਸ ਤੋਂ ਬਾਅਦ ਇਹਨਾਂ ਦੀਆਂ ਇਹ ਲੋਕਲ ਗੱਡੀਆਂ ਜਾਂਦੀਆਂ ਜਿਹੜੀ, ਜਿਵੇਂ ਕਿ ਆਪਾਂ ਬਾਈ ਕਰਿਆ ਆ। ਤੇ ਇਹ ਤੋਂ ਅੱਗੇ 2 ਕਿਲੋਮੀਟਰ ਹੋਰ ਹੈ, ਜਿਹੜੇ ਇਹਨਾਂ ਦੇ ਪੁਆਇੰਟ ਹੈ, ਮੰਕੀ ਪੁਆਇੰਟ, ਬਾਕੀ ਲਵਰ ਪੁਆਇੰਟ, ਇੱਦਾਂ ਦੇ ਕੁਝ ਪੁਆਇੰਟ ਬਣਾਏ ਹੋਏ ਇਹਨਾਂ ਨੇ। ਤੇ ਉਹ ਪੁਆਇੰਟ ਦੇਖਣ ਜਾਣਾ ਹੁਣ ਆਪਾਂ ਨੇ। ਤੇ ਆਹ ਗੱਡੀ ਕਰੀ ਹੈ ਸਾਹਮਣੇ, ਆਹ ਗੱਡੀ 'ਚ ਬਹਿ ਕੇ ਜਾਵਾਂਗੇ। ਇੱਥੇ ਲੋਕਲ ਗੱਡੀਆਂ ਹੀ ਜਾਂਦੀਆਂ ਬਸ, ਯਾਨੀ ਕਿ ਜਿਹੜੀਆਂ ਉਰੇ ਦੀ ਲੋਕਲ ਗੱਡੀਆਂ, ਆਪਣਾ ਤੁਸੀਂ ਪ੍ਰਾਈਵੇਟ ਵਹੀਕਲ ਲੈ ਕੇ ਨਹੀਂ ਜਾ ਸਕਦੇ। ਚਲੋ ਵੀ, ਆਹ ਬਾਈ ਹੈ ਜਿਹੜਾ ਆਪਾਂ ਹੁਣ ਛੱਡ ਕੇ ਆਊਗਾ ਅੱਗੇ ਤੱਕ। ਤੇ ਆਹ ਬਾਈ ਨਾਲ ਹੋ ਗਿਆ ਆਪਣਾ ਲੈਣ ਦੇਣ, ਤੇ ਪਿੱਛੇ ਬਹਿ ਗਿਆ ਕੁਲਵੀਰ।
ट्रैक पे जाओगे ना, शेड बना है वहाँ, वो लवर पॉइंट बोलते हैं उसको।
हाँ भाई।
वहाँ से आपको सामने दिख जाएगा मंदिर ना, वो मंकी पॉइंट है, हाईएस्ट पॉइंट है यहाँ का।
ਚੱਲ ਠੀਕ ਹੈ, ਠੀਕ ਹੈ।
ਬਸ ਮਤਲਬ ਬੰਦੇ ਜਿਹੜੇ ਆਉਂਦੇ ਆ, ਦੋ ਤਿੰਨ ਪੁਆਇੰਟ।
ਗੱਡੀ ਵਾਲਾ ਬੰਦਾ ਨਾ ਆਪਾਂ ਨੂੰ ਆਹ ਚੈੱਕ ਪੁਆਇੰਟ ਤੇ ਛੱਡ ਗਿਆ। ਇਸ ਤੋਂ ਅੱਗੇ ਜਾ ਕੇ ਗੱਡੀ ਅਲਾਉਡ ਨਹੀਂ ਹੈਗੀ। ਤੇ ਇਸ ਤੋਂ ਅੱਗੇ ਹੁਣ ਆਪਾਂ 200 ਮੀਟਰ ਅੱਗੇ ਤੁਰ ਕੇ ਜਾਵਾਂਗੇ, ਫਿਰ ਉਸ ਤੋਂ ਬਾਅਦ ਦੇਖਾਂਗੇ ਜਿਹੜੇ ਇਹਨਾਂ ਦੇ ਪੁਆਇੰਟ ਆਏ ਆ ਚੈੱਕ, ਜੋ ਵੀ ਪੁਆਇੰਟ ਆ, ਸਨਸੈਟ, ਬਾਕੀ ਅੱਗੇ ਜਾ ਕੇ ਦੇਖਦੇ ਆ। ਲਓ ਜੀ, ਆਪਾਂ ਪਹੁੰਚ ਗਏ ਹਾਂ ਹੌਲੀਡੇ ਹੋਮ। ਇਹ ਸਾਰਾ ਆਰਮੀ ਦਾ ਏਰੀਆ ਹੈ ਜਿੰਨਾ ਵੀ ਆ ਕਸੌਲੀ ਦਾ ਹੈ। ਤੇ ਉਰੇ ਜਿੰਨੇ ਵੀ ਆ ਸਾਰੇ ਆਰਮੀ ਦੇ ਲੋਕ ਰਹਿੰਦੇ ਆ। ਤੇ ਇੱਥੇ ਤੱਕ ਬਾਈ ਸਾਰੀ ਚੈਕਿੰਗ ਹੋ ਕੇ ਆਉਂਦੀ ਹੈ, ਪਹਿਲਾਂ ਚੈੱਕ ਹੁੰਦੇ, ਫਿਰ ਅੱਗੇ ਭੇਜਦੇ ਆ ਸਾਰਿਆਂ ਨੂੰ। ਉਰੇ ਨਾ ਸ਼ਾਂਤੀ ਬਹੁਤ ਹੈ। ਅੱਜ ਕੋਈ ਜਿਹੜਾ ਰਸਤਾ ਬਣਾਇਆ ਵਾ, ਇੱਕ ਤਾਂ ਕਹਾਣੀ ਤੁਸੀਂ ਕੁਦਰਤ ਦਾ ਆਨੰਦ ਮਾਣ ਸਕਦੇ ਹੋ ਉਰੇ ਆ ਕੇ ਨਾ। ਬੰਦਾ ਫੈਮਿਲੀ ਨਾਲ ਆਵੇ ਉਰੇ ਤੇ ਘੁੰਮੇ ਫਿਰੇ ਤੇ ਵਾਪਸ ਜਾ ਸਕਦਾ ਆ, ਜਿਹੜੇ ਬੰਦੇ ਘੁੰਮਣ ਦੇ ਸ਼ੌਕੀਨ ਹੈ। ਤੇ ਬਾਕੀ ਹੁਣ ਆਪਾਂ ਵੀ ਜਾ ਕੇ ਦੇਖਦੇ ਹਾਂ 200 ਮੀਟਰ ਅੱਗੇ ਜਾ ਕੇ ਕਿਹੜੇ ਕਿਹੜੇ ਪੁਆਇੰਟ ਆਉਂਦੇ ਆ। ਇਹ ਹੈ ਜੀ ਸਨਸੈਟ ਪੁਆਇੰਟ। ਇਹ ਥੋੜ੍ਹੀ ਜਿਹੀ ਅੱਗੇ ਆ ਕੇ ਨਾ, ਤੁਰ ਕੇ ਆ ਕੇ, ਆ ਇੱਧਰ ਬੈਠਣ ਨੂੰ ਬਣਾਇਆ ਵਾ। ਤੇ ਸ਼ਾਮ ਨੂੰ ਉਰੇ ਆਪਾਂ ਇਹ ਜਗ੍ਹਾ ਨੂੰ ਕਹਿੰਦੇ ਇਹ ਸਨਸੈਟ ਪੁਆਇੰਟ। ਤੇ ਅੱਗੇ ਥੋੜ੍ਹਾ ਬਹੁਤਾ ਹੋਰ ਵੀ ਹੈਗਾ ਦੇਖਣ ਨੂੰ, ਤੇ ਅੱਗੇ ਜਾ ਕੇ ਦੇਖਦੇ ਹਾਂ। ਉਹ ਤਾਂ ਆਪਾਂ ਸ਼ਾਮ ਸ਼ੂਮ ਨੂੰ ਦੇਖ ਸਕਦੇ ਹਾਂ। ਤੇ ਬਾਕੀ ਫਿਲਹਾਲ ਹੁਣ ਤਾਂ ਆਪਾਂ ਜਿਹੜਾ ਪੁਆਇੰਟ ਦਿਖਦਾ ਉਹੀ ਦੇਖ ਸਕਦੇ ਹਾਂ ਨਾ। ਯਾਰ ਇੱਕ ਚੀਜ਼ ਦੇਖੋ, ਥੱਲੇ ਨਾ ਇੱਕ ਉਹ ਸਾਹਮਣੇ ਦੇਖੋ ਘਰ ਬਣਾਇਆ ਹੋਇਆ, ਮਤਲਬ ਉੱਥੇ ਵੀ ਪਹਿਲਾਂ ਕਦੇ ਨਾ ਕਦੇ ਕੋਈ ਰਹਿੰਦਾ ਹੋਵੇਗਾ। ਹੁਣ ਦੇਖੋ ਬਿਲਕੁਲ ਖਾਲੀ ਪਿਆ ਆ।
ਕਿਉਂਕਿ ਲੋਕ ਹੁਣ ਇਹਨਾਂ ਜਗ੍ਹਾਵਾਂ ਛੱਡ ਕੇ ਉੱਪਰ ਸ਼ਿਫਟ ਹੋ ਗਏ, ਕੁਛ ਇੱਧਰ ਉੱਧਰ ਲੰਘ ਗਏ ਆਪਣੇ ਕੰਮਾਂ ਕਾਰਾਂ ਦੇ ਚੱਕਰ 'ਚ, ਤੇ ਸਾਡੇ ਵਰਗੇ ਹੁਣ ਉਰੇ ਘੁੰਮਣ ਆਈ ਜਾਂਦੇ ਆ। ਤੇ ਬਾਕੀ ਆਲੇ ਦੁਆਲੇ ਦਾ ਮਾਹੌਲ ਦੇਖ ਲਓ ਕਿਵੇਂ ਦਾ ਆ। ਆਹ ਪੁਆਇੰਟ ਹੈ ਸਾਹਮਣੇ, ਸਨਸੈਟ ਪੁਆਇੰਟ ਸੀਗਾ, ਤੇ ਹੁਣ ਆਪਾਂ ਇੱਧਰ ਨੂੰ ਤੁਰੇ ਜਾਂਦੇ ਆ ਤੇ ਲਵਰ ਪੁਆਇੰਟ ਦੇਖ ਕੇ ਆਉਣਾ ਹਲੇ ਆਪਾਂ ਨੇ। ਸਾਰਾ ਨਾ ਆਰਮੀ ਦੇ ਏਰੀਆ ਹੋਣ ਕਰਕੇ ਨਾ ਉਰੇ ਨਾ ਜਿੰਨੇ ਵੀ ਆਪਣੇ ਆਰਮੀ ਦੇ ਸ਼ਹੀਦ ਹੈ, ਉਹਨਾਂ ਦੀਆਂ ਫੋਟੋਆਂ ਲੱਗੀਆਂ ਹੋਈਆਂ ਆ। ਆਹ ਦੇਖੋ, ਜਿਵੇਂ ਕਿ ਨਾਇਬ ਸੂਬੇਦਾਰ ਬਾਨਾ ਸਿੰਘ, ਇਹਨਾਂ ਦੀ ਨੀਚੇ ਡਿਟੇਲ ਲਿਖੀ ਹੋਈ ਆ, ਪਰਮਵੀਰ ਚੱਕਰ, ਵੀ ਇਹ ਕਿੱਥੇ ਸ਼ਹੀਦ ਹੋਏ ਤੇ ਤੇ ਕਿਹੜੀ ਜੰਗ 'ਚ ਸ਼ਹੀਦ ਹੋਏ ਤੇ, ਆਹ ਸਾਰਾ ਕੁਝ ਲਿਖਿਆ ਹੋਇਆ ਹੈ। ਇੱਦਾਂ ਦੀ ਉਰੇ ਕਾਫੀ ਤਸਵੀਰਾਂ ਲਾਈਆਂ ਹੋਈਆਂ ਇਹਨਾਂ ਨੇ, ਜਿਹੜੇ ਆਪਣੇ ਆਰਮੀ ਦੇ ਜਵਾਨ ਸ਼ਹੀਦ ਹੋਏ ਸੀਗੇ। ਇੱਕ ਨਾ ਆਹ ਕੱਚਾ ਜਿਹਾ ਰਸਤਾ ਜਾਂਦਾ ਆ, ਇਹ ਜਾਂਦਾ ਕਹਿੰਦੇ ਲਵਰ ਪੁਆਇੰਟ ਨੂੰ, ਤੇ ਅੱਧਾ ਕਿਲੋਮੀਟਰ ਅੱਗੇ ਜਾ ਕੇ ਹੈ, ਉਸ ਤੋਂ ਅੱਗੇ ਜਾ ਕੇ ਸੁਸਾਈਡ ਪੁਆਇੰਟ ਹੈ। ਤੇ ਆਜੋ ਦੇਖਦੇ ਹਾਂ ਫਿਰ। ਲੋ ਵੀ, ਜੈਕਟਾਂ ਉਤਾਰਤੀਆਂ, ਗਰਮੀ ਲੱਗਣ ਲੱਗ ਗਈ ਯਾਰ, ਹਨਾ। ਤੇ ਹੁਣ ਆਪਾਂ ਜਾ ਰਹੇ ਹਾਂ ਲਵਰ ਪੁਆਇੰਟ ਦੇਖਣ, ਤੇ ਉਸ ਤੋਂ ਅੱਗੇ ਹੈਗਾ ਸੁਸਾਈਡ ਪੁਆਇੰਟ। ਤੇ ਆਜੋ, ਰਸਤਾ ਜਾਂਦਾ ਬਾਈ ਜਿਹੜਾ ਅੱਗੇ ਅੱਗੇ ਲਵਰ ਪੁਆਇੰਟ ਨੂੰ ਜਾਂਦਾ ਆ। ਤੇ ਬਾਕੀ ਇੱਕ ਚੀਜ਼ ਹੈ, ਸੋਹਣਾ ਆ, ਸ਼ਾਂਤੀ ਹੈ, ਵਧੀਆ ਮਾਹੌਲ ਬਣਦਾ ਉਰੇ, ਹੈ ਨਾ। ਤੇ ਆ ਉਸ ਤੋਂ ਬਾਅਦ ਤੇ ਸਾਹਮਣੇ ਖਾਈ ਹੈ, ਤੇ ਖਾਈ ਤੇ ਦੂਜੇ ਪਾਸੇ ਫੇਰ ਘਰ ਹੈ। ਆਪਾਂ ਨਾ ਇੱਕ ਅਕਸਰ ਹੀ ਜਦੋਂ ਪਿੰਡ ਆਉਂਦੇ ਨਾ, ਸਾਡੇ ਪਿੰਡ ਤੇ ਆਹ ਟਾਵਰ ਜ਼ਰੂਰ ਦਿਖਦਾ ਹੁੰਦਾ, ਆਹ ਟਾਵਰ ਨਾ, ਆਹ ਜਿਹੜਾ ਆਪਾਂ ਜ਼ੂਮ ਕਰ ਰਹੇ ਹਾਂ ਨਾ, ਇਹ ਟਾਵਰ ਨਾ ਜਦ ਮੌਸਮ ਸਾਫ਼ ਹੁੰਦਾ ਹੈ, ਤੁਸੀਂ ਹਿਸਾਬ ਲਾ ਲਓ ਵੀ ਪਿੰਡ ਤੇ ਵੀ ਇਹ ਟਾਵਰ ਦਿਖ ਜਾਂਦਾ ਆ। ਇੰਨੀ ਹਾਈਟ ਤੇ ਹੈਗਾ ਇਹ ਜਗ੍ਹਾ ਇਹ।
ਮੈਂ ਕਹਿੰਦਾ ਇਹ ਤੋਂ ਉੱਚੀ ਹਾਈਟ ਹੈ ਨਹੀਂ ਇੱਥੇ।
ਹਾਂ, ਇਹੀ ਹੈ ਸਭ ਤੋਂ ਜ਼ਿਆਦਾ ਉੱਚੀ ਹਾਈਟ ਹੈ। ਤੇ ਬਾਕੀ ਹਾਲੇ ਤੱਕ ਯਾਰ ਸੁਸਾਈਡ ਪੁਆਇੰਟ ਹਾਲੇ ਆਇਆ ਨਹੀਂ ਹੈਗਾ। ਅੱਗੇ ਚਲੀ ਜਾਂਦੇ ਆ ਤੇ ਬੰਦੇ ਵੀ ਅੱਗੇ ਤੇ ਆਈ ਜਾਂਦੇ ਆ। ਬੰਦੇ ਉਰੇ ਘੱਟ ਆਉਂਦੇ ਆ, ਕਿਉਂਕਿ ਜੇ ਤੁਹਾਨੂੰ ਸਹੀ ਦੱਸੀਏ ਤਾਂ ਉਰੇ ਸਿਰਫ ਆਹੀ ਆ ਰਸਤਾ ਜਾਣ ਦਾ, ਤੇ ਉਹ ਪੁਆਇੰਟ ਬਣਾਏ ਹੋਏ ਆ, ਬਸ ਉੱਥੇ ਬਹਿ ਕੇ ਬੰਦਾ ਫੋਟੋ ਫੋਟੋ ਖਿੱਚ ਲੈਂਦਾ ਆ। ਪਿੱਛੇ ਜਿਵੇਂ ਆਪਾਂ ਨੇ ਦੇਖਿਆ ਸਨਸੈਟ ਪੁਆਇੰਟ, ਤੇ ਹੁਣ ਸੇਮ ਇੱਦਾਂ ਹੀ ਕੋਈ ਸੁਸਾਈਡ ਪੁਆਇੰਟ ਹੋਊਗਾ ਤੇ ਇੱਦਾਂ ਹੀ ਲਵਰ ਪੁਆਇੰਟ ਹੋਊਗਾ, ਬਸ ਇਹੀ ਆ ਉਰੇ। ਬਾਕੀ ਦੂਜਾ ਕੁਛ ਹੋਰ ਹੈ, ਕਿਆ ਬੋਲਦੇ ਉਹਨੂੰ, ਮੰਕੀ ਪੁਆਇੰਟ ਇੱਦਾਂ ਕੁਛ ਕਰਕੇ ਨਾ, ਤੇ ਉਹ ਹਲੇ ਬੰਦ ਹੈ। ਲਓ ਜੀ, ਇਹ ਬਣਾਇਆ ਹੋਇਆ ਇਹਨਾਂ ਨੇ ਲਵਰ ਪੁਆਇੰਟ, ਜਿਹੜਾ ਪਿੱਛੇ ਆਪਾਂ ਦੇਖਦੇ ਨਾ, ਜਿੱਥੇ ਵੀ ਇਹਨਾਂ ਨੇ ਕੋਈ ਕੋਈ ਪੁਆਇੰਟ ਬਣਾਇਆ ਹੋਇਆ ਨਾ, ਉੱਥੇ ਆ ਇਹਨਾਂ ਨੇ ਆਹ ਬਣਾਏ ਹੋਏ ਹੱਟਾਂ ਜਿਹੀਆਂ, ਜਿਹਦੇ ਵਿੱਚ ਬੰਦੇ ਬੈਠਦੇ ਆ।
ਤੇ ਉਸ ਤੋਂ ਬਾਅਦ ਆਪਣਾ ਨੀਚੇ ਜਾ ਕੇ ਦੇਖਾਂਗੇ ਜਿਹੜਾ ਸੁਸਾਈਡ ਪੁਆਇੰਟ ਹੈ। ਬਾਕੀ ਤੁਸੀਂ ਉਰੇ ਦਾ ਮਾਹੌਲ ਚਾਲ ਦੇਖ ਲਓ, ਸਾਰਾ ਸੇਮ ਹੀ ਬਣਦਾ ਆ। ਤੇ ਲਵਰ ਪੁਆਇੰਟ ਤੇ ਕੁਛ ਐਵੇਂ ਦਾ ਮਾਹੌਲ ਬਣਦਾ ਆ। ਤੇ ਹੁਣ ਆਪਾਂ ਨੀਚੇ ਜਾ ਕੇ ਦੇਖਾਂਗੇ ਸੁਸਾਈਡ ਪੁਆਇੰਟ, ਉੱਥੇ ਕਿਆ ਹਿਸਾਬ ਕਿਤਾਬ ਬਣਦਾ। ਚਲੋ ਵੀ ਚੱਲਦੇ ਹਾਂ ਥੱਲੇ ਨੂੰ, ਆਜੋ। ਰਸਤਾ ਵੈਸੇ ਖਤਰਨਾਕ ਹੈ ਯਾਰ, ਇਹ ਜਾਣਾ ਔਖਾ ਆ। ਸਾਹਮਣੇ ਬੰਦਾ ਜਾਈ ਜਾਂਦਾ ਇੱਕ, ਜਿਹੜੇ ਹਿਸਾਬ ਨਾਲ ਜਾ ਰਿਹਾ, ਮੈਂ ਕਹਿੰਦਾ ਇਹਦੇ ਨਾਲ ਸੁਸਾਈਡ ਹੋ ਜੂ ਮੇਰਾ ਇਹ। ਚਲੋ ਆਜੋ ਦੇਖਦੇ ਹਾਂ ਫਿਰ। ਆਖਰੀ ਪੁਆਇੰਟ ਰਹਿ ਗਿਆ ਇਹ। ਇਹ ਪੁਆਇੰਟ ਹੈ ਸੁਸਾਈਡ ਪੁਆਇੰਟ। ਇਹ ਪੁਆਇੰਟ ਦੇਖ ਕੇ ਆਪਾਂ ਵਾਪਸ ਚੱਲ ਜਾਣਾ ਆ। ਸੋਚਿਆ ਚਲੋ ਐਡੀ ਦੂਰ ਆਏ ਆ, ਇਹ ਵੀ ਕਿਉਂ ਛੱਡਣਾ ਹੈ, ਹਨਾ? ਰਸਤੇ ਯਾਰ ਇਦਾਂ ਦੇ ਹੀ ਆ ਇਹ। ਤੇ ਰਸਤਾ ਉਹਨਾਂ ਨੇ ਕੋਈ ਖਾਸ ਨਹੀਂ ਬਣਾਇਆ ਵਾ, ਬਸ ਇਹ ਹੈ ਛੋਟੇ ਛੋਟੇ ਰਸਤੇ ਜੇ। ਤੇ ਇਹ ਦੇਖ ਕੇ ਆਪਾਂ ਵਾਪਸ ਚੱਲ ਜਾਣਾ ਆ। ਲੋ ਜੀ, ਆਹ ਲਾਸਟ ਰਹਿ ਗਿਆ ਜਿਹੜੇ ਇਹਨਾਂ ਨੇ ਪੁਆਇੰਟ ਜੇ ਬਣਾਏ ਹੋਏ ਆ। ਆਹ ਹੈਗਾ ਸੁਸਾਈਡ ਪੁਆਇੰਟ। ਇਸ ਤੋਂ ਅੱਗੇ ਆ ਕੇ ਇਹ ਰਸਤਾ ਹੋ ਜਾਂਦਾ ਖਤਮ, ਠੀਕ ਹੈ। ਤੇ ਇਹੀ ਦੇਖਣੇ ਦੀ ਅੱਗ ਲੱਗੀ ਵੀ ਤੀ ਕਹਿੰਦੇ, ਬੰਦੇ ਕਹਿੰਦੇ ਆਹ ਦੇਖਣਾ ਸੀ, ਇਹੀ ਲੋਕ ਦੇਖਣ ਆਉਂਦੇ ਆ। ਤੇ ਬਾਕੀ ਹੁਣ ਦੇਖ ਲੈਂਦੇ ਅੱਗੇ ਜਾ ਕੇ। ਲੋ ਵੀ ਆਪਾਂ ਸਾਰੇ ਪੁਆਇੰਟ ਪੂਇੰਟ ਜੇ ਹੁਣ ਦੇਖ ਲਏ ਆ। ਦੇਖ ਕੇ ਕਾਫੀ ਹਾਈਟ ਤੇ ਯਾਰ। ਤੇ ਉਹ ਜਗ੍ਹਾ ਤੋਂ ਜਿੱਥੇ ਟਾਵਰ ਲੱਗਿਆ ਹੋਇਆ, ਉੱਥੋਂ ਆਪਾਂ ਪੈਦਲ ਤਾਂ, ਉੱਥੇ ਆਪਣਾ ਮੋਟਰਸਾਈਕਲ ਖੜਾ, ਤੇ ਉੱਥੇ 2 ਕਿਲੋਮੀਟਰ ਅੱਗੇ ਗੱਡੀ ਆਉਂਦੀ ਹੈ। ਤੇ ਉੱਥੇ ਗੱਡੀ ਦੇ ਬਾਅਦ ਆਪਾਂ ਪੈਦਲ ਆਏ ਸਾਰਾ ਇਹ। ਤੇ ਹੁਣ ਆਪਾਂ ਇਹ ਦੇਖ ਕੇ ਚੱਲਦੇ ਹਾਂ ਵਾਪਸ। ਉਰੇ ਦੁਕਾਨ ਦਕੂਨ ਵੀ ਵੈਸੇ ਕੁਛ ਨਹੀਂ ਹੈਗਾ, ਖਾਲੀ ਪੁਆਇੰਟ ਬਣਾਏ ਹੋਏ ਆ। ਬਹਿ ਕੇ ਤੁਸੀਂ ਉਰੇ ਕੁਦਰਤ ਦਾ ਆਨੰਦ ਮਾਣ ਸਕਦੇ ਹੋ, ਸ਼ਾਂਤੀ ਹੈ। ਤੇ ਫੋਟੋਆਂ ਖਿੱਚੋ ਤੇ ਫਿਰ ਤੁਸੀਂ ਜਾ ਸਕਦੇ ਆ। ਇਹ ਸੀਗਾ ਬਾਈ ਲਾਸਟ ਪੁਆਇੰਟ। ਚਲੋ ਹੁਣ ਚੱਲਦੇ ਆਪਾਂ ਵਾਪਸ। ਆਉਣ ਲੱਗੇ ਆਹ ਰਸਤੇ ਆਪਾਂ ਉਤਰ ਕੇ ਆਏ ਤੇ। ਯਾਰ ਰਸਤਾ ਦੇਖੋ ਕਿੰਨਾ ਖਤਰਨਾਕ ਹੈ ਨਾ ਇਹ। ਤੇ ਇਸ ਸਾਈਡ ਵੀ ਖਾਈ ਹੈ ਤੇ ਇਸ ਸਾਈਡ ਵੀ ਖਾਈ ਹੈ। ਬਸ ਆਹ ਸਾਹਮਣੇ ਆਹ ਵਿਚਾਲੇ ਨੂੰ ਇੱਕ ਰਸਤਾ ਬਣਾਇਆ ਵਾ ਥੋੜਾ ਜਿਹਾ। ਉਤਰਨ ਲੱਗੇ ਤਾਂ ਖੈਰ ਥੋੜਾ ਜਿਹਾ ਡਰ ਲੱਗਿਆ ਤਾ, ਚੱਲ ਹੁਣ ਤਾਂ ਫੜ ਫੜ ਕੇ ਚੜ੍ਹ ਹੋ ਜਾਊਗਾ ਉੱਪਰ। ਕਸੌਲੀ ਬਾਈ ਜਿਹੜੇ ਘੁੰਮਣ ਆਉਂਦੇ ਆ ਤਾਂ ਘੁੰਮਣ ਆਉਂਦੇ ਜਾਂਦੇ ਆ ਨਾ, ਪਰ ਇੱਕ ਤਰ੍ਹਾਂ ਦਾ ਇੱਕ ਛੋਟਾ ਜਿਹਾ ਟਰੈਕ ਵੀ ਹੋ ਜਾਂਦਾ ਆ। ਜਿਹੋ ਜਿਹਾ ਰਸਤਾ ਇਹ, ਇਹ ਕਿਸੇ ਟਰੈਕ ਨਾਲੋਂ ਘੱਟ ਨਹੀਂ ਹੈਗਾ। ਆਹ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਆ, ਇੱਕ ਤਰ੍ਹਾਂ ਦੇ ਵੀ ਟਰੈਕ ਹੀ ਹੈ। ਕੁਲਵੀਰ ਤਾਂ ਗਿਆ ਥੱਕ ਟਰੈਕ ਕਰਕੇ। ਜਿਹੜੇ ਆਪਾਂ ਪੁਆਇੰਟ ਦੇਖਣੇ ਉਹ ਤਾਂ ਦੇਖਣੇ ਹੀ ਦੇਖਣੇ ਆ।
ਟਰੈਕ ਹੀ ਸੀ ਮਾੜੀ ਜੀ।
ਤੇ ਉਹਦੇ ਨਾਲ ਨਾਲ ਆਪਣਾ ਟਰੈਕ ਵੀ ਹੋ ਜਾਂਦਾ ਆ। ਹੁਣ ਵੈਸੇ ਮਜ਼ਾ ਆਉਣ ਲੱਗ ਗਿਆ, ਕਿਉਂਕਿ ਬੰਦਾ ਘੁੰਮ ਕੇ ਥੱਕਦਾ ਹੈ ਨਾ, ਤਾਂ ਫਿਰ ਹੋਰ ਮਜ਼ਾ ਆਉਂਦਾ ਆ। ਤੇ ਜਿੱਦਾਂ ਕਿ ਆ ਕੁਲਵੀਰ ਬੈਠਾ ਵਾ। ਹਾਂ। ਹਾਂ ਵੀ ਕੁਲਵੀਰ।
ਵਧੀਆ, ਆ ਕੇ ਬਹਿ ਜਾ ਕਰੋ ਇੱਥੇ।
ਕਿਵੇਂ ਦਾ ਫੀਲ ਕਰ ਰਹੇ ਹੈ?
ਵਧੀਆ।
ਵਧੀਆ?
ਠੀਕ ਹੈ, ਵਧੀਆ।
ਚੱਲ ਫਿਰ ਤੁਰੀਏ ਅੱਗੇ ਨੂੰ, ਆਜੋ।
ਚਲੋ, ਲੈ ਫੜਾ।
ਆਜੋ ਵੀ ਮਿੱਤਰੋ, ਤੁਹਾਨੂੰ ਵੀ ਹੋਰ ਅੱਗੇ ਅੱਗੇ ਦਿਖਾਉਂਦੇ ਆ, ਪਰ ਉਰੇ ਵਿਊ ਬੜੇ ਸੋਹਣੇ ਬਣਦੇ ਆ। ਜਗ੍ਹਾ ਤਾਂ ਸੋਹਣੀ ਹੈਗੀ ਓ ਹੈਗੀ ਹੈ ਤੇ ਵਿਊ ਵੀ ਬੜੇ ਸੋਹਣੇ ਬਣਦੇ ਉਰੇ। ਤੇ ਹੁਣ ਮੈਂ ਤੁਹਾਨੂੰ ਦਿਖਾਨਾ ਇੱਕ ਸਾਈਡ ਤੇ ਉਰੇ ਆ ਕੇ, ਇਹ ਆਹ ਦੇਖੋ ਕਿੱਡਾ ਸੋਹਣਾ ਵਿਊ ਬਣਦਾ ਤੈਨੂੰ ਸਾਰਾ ਨਾ। ਤੇ ਥੋੜ੍ਹਾ ਜਿਹਾ ਹੋਰ ਹਾਈਟ ਤੇ ਦਿਖਾਉਂਦੇ ਉੱਪਰ ਜਾ ਕੇ, ਉੱਪਰ ਜਾ ਕੇ ਹੋਰ ਵੀ ਸੋਹਣਾ ਬਣੂਗਾ। ਆਪਾਂ ਜਿਹੜੇ ਪੁਆਇੰਟ ਟਰੈਕ ਕਰਕੇ ਆਏ ਆ, ਇੱਕ ਤਰ੍ਹਾਂ ਦੇ ਜਿਹੜੇ ਪੁਆਇੰਟ ਜੇ ਦੇਖ ਕੇ ਆਏ ਆਪਾਂ, ਆਹ ਜਿਹੜਾ ਉੱਚਾ ਪਹਾੜ ਦਿਖਦਾ ਨਾ ਸੈਂਟਰ ਵਿੱਚ, ਇੱਥੋਂ ਸਟਾਰਟ ਹੋ ਕੇ ਆਹ ਥੱਲੇ ਤੱਕ, ਥੱਲੇ ਤੱਕ ਇਹ ਪੁਆਇੰਟ ਬਣੇ ਹੋਏ, ਜਿਹੜਾ ਸੁਸਾਈਡ ਪੁਆਇੰਟ ਜਿਹਾ ਬਣਾਇਆ ਹੋਇਆ ਇਹਨਾਂ ਨੇ, ਇਹ ਇੱਧਰ ਤੱਕ ਬਣੇ ਹੋਏ ਆ ਇਹ। ਤੇ ਹੁਣ ਆਹ ਆਉਣ ਦਾ ਰਸਤਾ ਇੱਕ ਅੱਡ ਬਣਾਇਆ ਹੋਇਆ, ਤੇ ਇਹ ਵੀ ਇੱਕ ਛੋਟਾ ਜਿਹਾ ਕੱਚਾ ਰਸਤਾ ਆ। ਇਹ ਪਹਾੜ ਦੇ ਉੱਪਰ ਨੂੰ ਘੁੰਮ ਕੇ ਆਪਾਂ ਦੂਜੀ ਸਾਈਡ ਨਿਕਲ ਜਾਣਾ ਆ। ਇਹਨਾਂ ਸਾਰੇ ਪੁਆਇੰਟ ਘੁੰਮਣ ਤੋਂ ਬਾਅਦ ਆਪਾਂ ਆ ਗਏ ਇੱਕ ਮਾਰਕੀਟ ਦੇ ਵਿੱਚ। ਇਹ ਹੈਗੀ ਹੈ ਹੈਰੀਟੇਜ ਮਾਰਕੀਟ, ਤੇ ਬਾਕੀ ਬਾਰੇ ਪੁੱਛਦੇ ਆਪਾਂ। ਮਾਰਕੀਟ 'ਚ ਨਾ ਵੈਸੇ ਖਾਣ ਪੀਣ ਦਾ ਹੀ ਸੌਦਾ ਸਾਰਾ, ਦੇਖੋ। ਘੁੰਮਣੇ ਨੂੰ ਹੈ, ਇੱਕ ਤਰ੍ਹਾਂ ਦਾ ਤੁਸੀਂ ਕਹਿ ਲਓ ਵੀ ਛੋਟੀ ਜਿਹੀ ਮਾਰਕੀਟ ਹੈ। ਬੰਦੇ ਨੂੰ ਪੁੱਛਿਆ ਆਪਾਂ, ਕਹਿੰਦਾ ਹੋਰ ਉੱਤੇ ਹੈ ਤਾਂ ਕੁਝ ਨਹੀਂ, ਬਸ ਮਾਰਕੀਟ ਹੈ ਛੋਟੀ ਜਿਹੀ ਇੱਕ। ਤੇ ਆਜੋ ਘੁੰਮ ਕੇ ਦੇਖਦੇ ਆ ਕਿਆ ਕਿਆ ਹਿਸਾਬ ਕਿਤਾਬ ਹੈ। ਇਹ ਨਾ ਜਿਹੜੀ ਮਾਰਕੀਟ 'ਚ ਆਪਾਂ ਘੁੰਮਣ ਆਏ ਆ, ਉਰੇ ਜਾਂ ਤਾਂ ਖਾਣ ਪੀਣ ਦਾ ਆ ਜਾਂ ਜਿਵੇਂ ਆਪਣੀ ਨਾਰਮਲ ਮਾਰਕੀਟ ਹੁੰਦੀ ਹੈ, ਉਵੇਂ ਦੀ ਮਾਰਕੀਟ ਹੈ ਇਹ।
ਪੀਜ਼ਾ ਵੀ ਹੈਗਾ ਪੀਜ਼ਾ।
ਖਾਣ ਪੀਣ ਦੀਆਂ ਦੁਕਾਨਾਂ ਉਰੇ ਜ਼ਿਆਦਾ ਆ, ਕਿਉਂਕਿ ਥੱਕਿਆ ਟੁੱਟਿਆ ਬੰਦਾ ਆਉਂਦਾ ਤੇ ਕੋਈ ਨਾ ਕੋਈ ਜ਼ਰੂਰ ਖਾਂਦਾ ਆ। ਹੈ ਸੋਹਣੀ ਹੈ ਪਰ ਛੋਟੀ ਹੈ ਪਰ ਇਹ ਥੋੜ੍ਹੀ ਜਿਹੀ। ਲੈ ਵੀ ਕੁਲਵੀਰ ਨੇ ਕੱਢ ਲਈ ਤਲਵਾਰ ਆ, ਦੇਖਦੇ ਕਹਿੰਦਾ ਉਹ ਤੇਰਾ ਭਲਾ ਹੋ ਜਾਏ। ਕਸੌਲੀ ਜਿੱਥੇ ਆਪਾਂ ਮੋਟਰਸਾਈਕਲ ਪਾਰਕ ਕਰਿਆ ਨਾ, ਉੱਥੇ ਇੱਕ ਚਰਚ ਬਣੀ ਹੋਈ ਹੈ। ਤੇ ਆਜੋ ਆਪਾਂ ਹੁਣ ਚਰਚ ਦੇਖਣ ਆਏ ਆ। ਜੇ ਪੁਆਇੰਟ ਸੀਗੇ ਉਹ ਤਾਂ ਆਪਾਂ ਦੇਖ ਲਏ ਸੀਗੇ, ਹੁਣ ਲਾਸਟ ਆ ਰਹਿ ਗਿਆ ਸੀਗਾ ਚਰਚ ਇੱਕ, ਜਿਹੜੀ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ। ਆਜੋ ਆਪਾਂ ਇਹਨੂੰ ਅੰਦਰ ਤੇ ਦੇਖਦੇ ਹਾਂ। ਇਹ ਹੈ ਜੀ ਉਹ ਚਰਚ ਜਿਹੜੀ ਬਣੀ ਹੋਈ ਹੈ। ਇਹ ਥੋੜ੍ਹੀ ਜਿਹੀ ਪੁਰਾਣੇ ਦੇ ਸਟਾਈਲ ਦੀ ਹੈ। ਅੰਦਰ ਬੰਦੇ ਕਾਫੀ ਫਿਰੀ ਜਾਂਦੇ ਆ, ਫੋਟੋਆਂ ਫੋਟੋ ਖਿੱਚੀ ਜਾਂਦੇ ਆ, ਤੇ ਨੇੜਿਓਂ ਜਾ ਕੇ ਦੇਖਦੇ ਹਾਂ ਤੇ ਅੰਦਰ ਜਾ ਕੇ ਦੇਖਦੇ ਹਾਂ ਇਹਦੇ ਕਿਆ ਕੁਛ ਹੈ। ਜਿਹੜੀ ਇਹ ਚਰਚ ਹੈ ਨਾ, ਬਾਹਰੋਂ ਕੁਛ ਐਵੇਂ ਦਿਖਦੀ ਹੈ ਤੇ ਅੰਦਰੋਂ ਫੋਟੋਗ੍ਰਾਫੀ ਕਰਨੀ ਅਲਾਉਡ ਨਹੀਂ ਹੈਗੀ, ਤਾਂ ਕਰਕੇ ਆਪਾਂ ਬਾਹਰੋਂ ਬਾਹਰੋਂ ਹੀ ਫੋਟੋ ਖਿੱਚੀ ਹੈ। ਇਹਨਾਂ ਨੇ ਲਿਖ ਕੇ ਲਾਇਆ ਹੋਇਆ ਆ। ਤੇ ਬਾਕੀ ਆਲੇ ਦੁਆਲੇ ਕੁਛ ਐਵੇਂ ਦਾ ਮਾਹੌਲ ਹੈ ਇਹਦਾ, ਤੇ ਦੂਜੀ ਸਾਈਡ ਫੋਟੋ ਫੋਟੋ ਖਿੱਚੀਆਂ ਜਾ ਰਹੀਆਂ। ਆਪਾਂ ਨੂੰ ਨਾ ਅੰਦਰੋਂ ਫੋਟੋ ਖਿੱਚਣੀ ਤੇ ਵੀਡੀਓ ਬਣਾਉਣ ਦੀ ਪਰਮਿਸ਼ਨ ਮਿਲ ਗਈ ਹੈ, ਤੇ ਆਜੋ ਅੰਦਰ ਆਪਾਂ ਦੇਖਦੇ ਹਾਂ। ਵੈਸੇ ਕ੍ਰਿਸਚਨ ਧਰਮ ਬਾਰੇ ਆਪਾਂ ਨੂੰ ਕੋਈ ਜ਼ਿਆਦਾ ਜਾਣਕਾਰੀ ਤਾਂ ਹੈ ਨਹੀਂ, ਤੇ ਬਸ ਵੀਡੀਓ ਆਪਾਂ ਬਣਾ ਸਕਦੇ ਹਾਂ। ਸਾਹਮਣੇ ਕੁਛ ਇਹਨਾਂ ਦਾ ਲੱਗਿਆ ਹੋਇਆ ਐਵੇਂ ਦਾ, ਤੇ ਉਹ ਸ਼ਾਇਦ ਹੁਣ ਮੈਨੂੰ ਨਹੀਂ ਪਤਾ ਉਹ ਯਿਸੂ ਹੈ ਕਿ ਜੀਸਸ ਹੈ, ਇਹ ਨਹੀਂ ਪਤਾ ਹੈਗਾ। ਤੇ ਇੱਕ ਸਾਈਡ ਮੋਮਬੱਤੀਆਂ ਵਗੈਰਾ ਬਾਲੀਆਂ ਹੋਈਆਂ ਆ।
ਅੰਦਰੋਂ ਬੜੀ ਸੋਹਣੀ ਬਣਾਈ ਹੋਈ ਹੈ, ਸ਼ਾਂਤੀ ਬਣਾਈ ਹੋਈ ਹੈ, ਅੰਦਰੋਂ ਸ਼ਾਂਤੀ ਬਹੁਤ ਹੈ। ਆਪਾਂ ਨੂੰ ਨਾ ਅੰਦਰ ਵੀਡੀਓ ਬਣਾਉਣ ਦੀ ਪਰਮਿਸ਼ਨ ਮਿਲ ਗਈ ਸੀ। ਆਪਾਂ ਨੇ ਜਿਹੜੇ ਅੰਦਰ ਬਾਬਾ ਬੈਠਾ ਤਾ, ਉਹਦੇ ਨਾਲ ਗੱਲ ਕਰੀ, ਕਹਿੰਦਾ ਚਲੋ ਕੋਈ ਨਹੀਂ, ਫੋਟੋ ਵਗੈਰਾ ਖਿੱਚ ਲਓ, ਵੀਡੀਓ ਵਗੈਰਾ ਬਣਾ ਸਕਦੇ ਆ। ਤੇ ਫਿਰ ਆਪਾਂ ਫੋਟੋ ਫੋਟੋ ਖਿੱਚ ਕੇ ਆ ਗਏ। ਸੋਹਣੀ ਬਣੀ ਹੋਈ ਅੰਦਰੋਂ, ਵਧੀਆ ਸੀਗੀ, ਤੁਸੀਂ ਵੀ ਸਾਰਿਆਂ ਨੇ ਦੇਖੀ ਹੈ। ਤੇ ਹੁਣ ਆਪਾਂ ਚੱਕੀਏ ਮੋਟਰਸਾਈਕਲ, ਚੱਲੀਏ ਘਰ ਨੂੰ। ਤੇ ਨਾਲ ਆਪਣੇ ਕੁਲਵੀਰ ਹੈ ਤੇ ਇੱਧਰ ਕੋਈ ਸਕੂਲ ਦਾ ਟ੍ਰਿਪ ਵੀ ਆਇਆ ਹੋਇਆ ਆ। ਬੱਚੇ ਇਹ ਆਏ ਹੋਏ ਆ ਸੰਗਰੂਰ ਤੋਂ। ਆਹ ਦੇਖੋ, ਸਾਰੇ ਸੰਗਰੂਰ ਤੋਂ ਬੱਚੇ ਆਏ ਹੋਏ ਆ ਇਹ। ਤੇ ਬਾਕੀ ਹੁਣ ਵਲੌਗ ਆਪਾਂ ਕਰਦੇ ਹਾਂ ਇੱਥੇ ਹੀ ਸਮਾਪਤ। ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਓ। ਧੰਨਵਾਦ ਸਾਰਿਆਂ ਦਾ।